ਤੇ ਸਾਡੀ ਡਿਮਾਂਡ ਮੁਤਾਬਿਕ ਉਹ ਜਿੰਨੀ ਫੋਰਸ ਰਿਕੁਆਇਰਡ ਹੈ, ਉਹ ਸਾਨੂੰ ਆ ਜਾਏਗੀ। ਉਸ ਤੋਂ ਇਲਾਵਾ ਸਾਡੀ ਜੋ ਇੰਟਰਨੈਸ਼ਨਲ ਬਾਰਡਰਸ ਹੈ ਔਰ ਇੰਟਰ ਸਟੇਟ ਬਾਰਡਰਸ ਹੈ, ਉੱਥੇ ਵੀ ਅਸੀਂ ਕਾਫੀ ਨਿਗਰਾਨੀ ਰੱਖ ਰਹੇ ਹਾਂ। ਅਨਟੂਵਰਡ ਇਨਸੀਡੈਂਟ ਜਾਂ ਕੋਈ ਡਰੱਗਸ ਦੀ ਮੂਵਮੈਂਟ, ਲਿਕਰ ਦੀ ਮੂਵਮੈਂਟ, ਇਸ ਤਰ੍ਹਾਂ ਦੀ ਕੋਈ ਇਸ਼ੂ ਨਾ ਆ ਜਾਵੇ। ਇੰਟਰ ਸਟੇਟ ਬਾਰਡਰ ਲੱਗਦੀ ਹੈ ਤਾਂ ਉੱਥੇ ਅਸੀਂ ਸਾਰੇ ਨਾਕਾ ਲਗਾਏ ਹੋਏ, ਉਹਦੀ ਮੋਨੀਟਰਿੰਗ ਅਸੀਂ ਕਰ ਰਹੇ ਹਾਂ। ਤਾਂ ਇਸ ਤਰ੍ਹਾਂ ਦੀ ਸਾਰੇ ਪੂਰਾ ਨਿਗਰਾਨੀ ਰੱਖ ਰਹੇ। ਅਜੇ ਇਲੈਕਸ਼ਨ ਪ੍ਰੋਸੈਸ ਸ਼ੁਰੂ ਹੋਣੀ ਹੈ ਕਿਉਂਕਿ ਸੱਤ ਮਈ ਨੂੰ ਨੋਟੀਫਿਕੇਸ਼ਨ ਸਾਡੀ ਹੋਣੀ ਹੈ, ਤਾਂ ਉਨੀ ਦੇਰ ਤੱਕ ਜੋ ਪ੍ਰੀ ਪੋਲ ਪੀਰੀਅਡ ਹੈ, ਉਹਦੀ ਪੂਰਾ ਨਿਗਰਾਨੀ ਅਸੀਂ ਕਰ ਰਹੇ ਹਾਂ।
ਚੋਣ ਕਮਿਸ਼ਨ ਦਾ ਹਮੇਸ਼ਾ ਦੇ ਲਈ ਇਹ ਹੁੰਦਾ ਕਿ ਹਰ ਵਾਰ ਚਾਹੇ ਅਸੈਂਬਲੀ ਚੋਣਾਂ ਹੋਣ, ਚਾਹੇ ਲੋਕ ਸਭਾ ਚੋਣਾਂ, ਸਹੀ ਤਰੀਕੇ ਦੇ ਨਾਲ, ਪਾਰਦਰਸ਼ੀ ਤਰੀਕੇ ਦੇ ਨਾਲ ਹੋਣ। ਇਸ ਵਾਰ ਵੀ ਇਸੇ ਤਰੀਕੇ ਦੇ ਨਾਲ ਚੋਣ ਕਮਿਸ਼ਨ ਆਪਣਾ ਕੰਮ ਕਰ ਰਿਹਾ। ਕਿਸ ਤਰੀਕੇ ਦੇ ਨਾਲ ਉਹ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ, ਇਸ ਦੇ ਨਾਲ ਹੀ ਕਿਹੜੇ-ਕਿਹੜੇ ਚੋਣ ਪ੍ਰਬੰਧ ਉਹਨਾਂ ਦੇ ਵੱਲੋਂ ਮੁਕੰਮਲ ਕਰ ਲਏ ਗਏ ਨੇ ਤੇ ਕਿਹੜੇ-ਕਿਹੜੇ ਚੋਣ ਪ੍ਰਬੰਧ ਮੁਕੰਮਲ ਕੀਤੇ ਜਾ ਰਹੇ ਨੇ, ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਇਸ ਮੁਲਾਕਾਤ ਦੇ ਵਿੱਚ ਮੌਜੂਦ ਰਹਿਣਗੇ, ਸਿਬਨ ਸੀ। ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ।
Thank you ਜੀ।
ਸਰ, ਜਿਸ ਤਰ੍ਹਾਂ ਚੋਣ ਪ੍ਰਬੰਧ ਦੀ ਗੱਲ ਕੀਤੀ ਹੈ, ਕਿਹੜੇ-ਕਿਹੜੇ ਪ੍ਰਬੰਧ, ਤਿਆਰੀਆਂ ਤੁਹਾਡੇ ਵੱਲੋਂ ਮੁਕੰਮਲ ਕਰ ਲਈਆਂ ਗਈਆਂ ਨੇ, ਕਿਹੜੀਆਂ-ਕਿਹੜੀਆਂ ਚੱਲ ਰਹੀਆਂ ਨੇ?
ਦੇਖੋ, ਸਾਡੀ ਜੋ ਪੋਲਿੰਗ ਹੋਣੀ ਹੈ, ਜੂਨ ਇੱਕ ਨੂੰ ਹੋਣੀ ਹੈ, ਤੋ ਸਾਡੇ ਵੱਲੋਂ ਤੇ ਡਿਸਟ੍ਰਿਕਟ ਇਲੈਕਸ਼ਨ ਮਸ਼ੀਨਰੀ ਵੱਲੋਂ ਵੀ ਸਾਰੇ ਤਿਆਰੀਆਂ ਆਲਮੋਸਟ ਮੁਕੰਮਲ ਹੋ ਚੁੱਕੇ ਹੈ, ਪਰ ਫਿਰ ਵੀ ਕੋਈ ਵੀ ਪੰਜ ਦਸ ਪਰਸੈਂਟ ਰਹਿੰਦਾ ਹੈ, ਉਹ ਵੀ ਅਸੀਂ ਟਾਈਮਲੀ ਮੁਕੰਮਲ ਕੀਤੀ ਜਾਵੇਗੀ ਤੇ totally free and fair election conduct ਕਰਨ ਦੇ ਲਈ ਸਾਰੇ ਜੋ ਸਾਡੀ ਮਸ਼ੀਨਰੀ ਹੈ, ਉਹ ਪੂਰਾ ਤਿਆਰ ਹੈ।
ਸਰ, ਇਹ ਹੁੰਦਾ ਕਿ ਹਰ ਇਲੈਕਸ਼ਨ ਤੁਹਾਡੇ ਵੱਲੋਂ ਹੁੰਦਾ ਕਿ ਪਾਰਦਰਸ਼ੀ ਤਰੀਕੇ ਦੇ ਨਾਲ ਰਹੇ, ਉਹਦੇ ਲਈ ਕਿਹੜੇ-ਕਿਹੜੇ ਯੋਗ ਕਦਮ ਚੁੱਕੇ ਜਾ ਰਹੇ ਨੇ?
ਸਾਡੇ ਵੱਲੋਂ ਬੇਸਿਕਲੀ ਇੱਕ ਤਾਂ ਸਿਕਿਉਰਿਟੀਜ਼ ਦੇ ਲਈ ਅਸੀਂ ਕਾਫੀ ਜ਼ੋਰ ਦੇ ਰਹੇ ਇਸ ਵਾਰ, ਕਿਉਂਕਿ ਪੰਜਾਬ ਦਾ ਵੈਸੇ ਤਾਂ ਕੋਈ ਜ਼ਿਆਦਾ ਲਾਅ ਐਂਡ ਆਰਡਰ the issue ਹੁੰਦਾ ਨਹੀਂ ਹੈ, ਬਟ ਫਿਰ ਵੀ ਸਾਡੇ ਵੱਲੋਂ ਸਿਕਿਉਰਿਟੀ ਪੁਆਇੰਟ ਆਫ ਵਿਊਜ਼ ਤੋਂ ਕਾਫੀ ਸਾਡੀ ਜੋ ਫੋਰਸਸ ਹੈ, ਸੈਂਟਰਲ ਆਰਮਡ ਫੋਰਸਸ ਹੈ, ਉਹ ਸਾਡੇ ਕੋਲ ਪੱਚੀ ਕੰਪਨੀ ਆਲਰੇਡੀ ਆ ਚੁੱਕੀ ਹੈ, ਤਾਂ ਉਹਨਾਂ ਦੀ ਪੂਰਾ ਯੂਟਿਲਾਈਜੇਸ਼ਨ ਅਸੀਂ ਕਰ ਰਹੇ ਹਾਂ। ਕੌਨਫੀਡੈਂਸ ਬਿਲਡਿੰਗ ਮੈਸ਼ਰਸ ਔਰ ਜੋ ਏਰੀਆ ਡੋਮੀਨੇਸ਼ਨ ਹੈ, ਉਹਦੀ ਐਕਸਰਸਾਈਜ਼ ਚੱਲ ਰਹੀ ਹੈ। ਉਸ ਤੋਂ ਇਲਾਵਾ ਸਾਡੀ ਜੋ ਜਿੰਨੇ ਵੀ ਰਿਕੁਆਇਰਮੈਂਟ ਹੈ, ਅਸੀਂ ਆਲਰੇਡੀ ਕਮਿਸ਼ਨ ਨੂੰ ਦੇ ਚੁੱਕੇ ਹਾਂ ਤੇ ਸਾਡੀ ਡਿਮਾਂਡ ਮੁਤਾਬਿਕ ਉਹ ਜਿੰਨੀ ਫੋਰਸ ਰਿਕੁਆਇਰਡ ਹੈ, ਉਹ ਸਾਨੂੰ ਆ ਜਾਏਗੀ। ਉਸ ਤੋਂ ਇਲਾਵਾ ਸਾਡੀ ਜੋ ਇੰਟਰਨੈਸ਼ਨਲ ਬਾਰਡਰਸ ਹੈ ਔਰ ਇੰਟਰ ਸਟੇਟ ਬਾਰਡਰਸ ਹੈ, ਉੱਥੇ ਵੀ ਅਸੀਂ ਕਾਫੀ ਨਿਗਰਾਨੀ ਰੱਖ ਰਹੇ ਹਾਂ ਤਾਂ ਕਿ ਕੋਈ ਅਨਟੂਵਰਡ ਇਨਸੀਡੈਂਟ ਜਾਂ ਕੋਈ ਡਰੱਗਸ ਦੀ ਮੂਵਮੈਂਟ, ਲਿਕਰ ਦੀ ਮੂਵਮੈਂਟ, ਇਸ ਤਰ੍ਹਾਂ ਦੀ ਕੋਈ ਇਸ਼ੂ ਨਾ ਆ ਜਾਵੇ। ਤੋ ਉੱਥੇ ਵੀ ਬੀ ਇੰਟਰਨੈਸ਼ਨਲ ਬਾਰਡਰ 'ਤੇ ਬੀ ਐਸ ਐਫ ਹੈ ਤੇ ਸੈਕਿੰਡ ਲਾਈਨ ਆਫ ਡਿਫੈਂਸ ਸਾਡੀ ਪੰਜਾਬ ਪੁਲਿਸ ਦੀ ਹੈ।
ਇੰਟਰਸਟੇਟ ਬਾਰਡਰ 'ਤੇ ਅਸੀਂ ਨਾਕਾ ਲਗਾਇਆ ਹੋਇਆ, ਅੜਤਾਲੀ ਨਾਕਾ। ਸਾਡੀ ਜੋ ਦਸ ਡਿਸਟ੍ਰਿਕਟ ਹੈ ਜਿਹਨਾਂ ਜਿਨ੍ਹਾਂ ਦੀ inter district interstate border ਲੱਗਦੀ ਹੈ, ਤਾਂ ਉੱਥੇ ਅਸੀਂ ਸਾਰੇ ਨਾਕਾ ਲਗਾਏ ਹੋਏ ਹੈ, ਉਹਦੀ ਮੋਨੀਟਰਿੰਗ ਅਸੀਂ ਕਰ ਰਹੇ ਹਾਂ। ਤਾਂ ਇਸ ਤਰ੍ਹਾਂ ਦੀ ਸਾਰੇ ਪੂਰਾ ਨਿਗਰਾਨੀ ਰੱਖ ਰਹੇ। ਅਜੇ ਇਲੈਕਸ਼ਨ ਪ੍ਰੋਸੈਸ ਸ਼ੁਰੂ ਹੋਣੀ ਹੈ, ਕਿਉਂਕਿ ਸੱਤ ਮਈ ਨੂੰ ਨੋਟੀਫਿਕੇਸ਼ਨ ਸਾਡੀ ਹੋਣੀ ਹੈ, ਤਾਂ ਉਨੀ ਦੇਰ ਤੱਕ ਜੋ ਪ੍ਰੀ ਪੋਲ ਪੀਰੀਅਡ ਹੈ, ਉਹਦੀ ਪੂਰਾ ਨਿਗਰਾਨੀ ਅਸੀਂ ਕਰ ਰਹੇ ਹਾਂ।
ਖਾਸ ਤੌਰ ਤੇ ਸਰ, ਲੋਕਾਂ ਨੇ ਵੋਟ ਵੀ ਕਰਨਾ ਹੈ ਤੇ ਲੋਕਾਂ ਦਾ ਸਹਿਯੋਗ ਵੀ ਵੱਡਾ ਹੁੰਦਾ। ਲੋਕਾਂ ਨੂੰ ਕਿਸ ਤਰ੍ਹਾਂ ਦੇ ਸਹਿਯੋਗ ਦੇ ਲਈ ਤੁਸੀਂ ਕਹਿ ਰਹੇ ਹੋ ਜਾਂ ਉਹਨਾਂ ਨੂੰ ਕਹਿਣਾ ਚਾਹੁੰਦੇ ਹੋ ਕਿ ਇਸ ਤਰ੍ਹਾਂ ਦਾ ਸਹਿਯੋਗ ਉਹ ਇਲੈਕਸ਼ਨ ਕਮਿਸ਼ਨ ਦੇ ਨਾਲ ਕਰਨ?
ਦੇਖੋ, ਲੋਕਾਂ ਦੀ ਪਾਰਟੀਸਪੇਸ਼ਨ ਤਾਂ ਬਹੁਤ ਇੰਪੋਰਟੈਂਟ ਹੈ, ਕਿਉਂਕਿ ਸਾਡੀ ਇੱਕ ਪਾਰਟੀਸਪੇਟਰੀ ਡੈਮੋਕ੍ਰੇਸੀ ਹੈ। ਤੋ ਐਂਡ ਪੋਲਿੰਗ ਸਾਡੀ ਇੱਕ ਫੈਸਟੀਵਲ ਦੇ ਤੌਰ 'ਤੇ ਮਨਾਇਆ ਜਾਂਦਾ ਹੈ, it's a festival of democracy. ਤੋ ਇਸ ਕਰਕੇ ਲੋਕਾਂ ਦੀ ਪਾਰਟੀਸਪੇਸ਼ਨ ਬਹੁਤ ਇੰਪੋਰਟੈਂਟ ਹੈ। ਸਾਡੀ ਜੋ VOTING ਪਰਸੈਂਟੇਜ ਨਾਰਮਲੀ ਹਾਈ ਹੁੰਦੇ ਰਹੇ ਪੰਜਾਬ ਦੇ ਵਿੱਚ, ਬਟ ਪਿਛਲੇ ਦੋ ਹਜ਼ਾਰ ਉੱਨੀ ਦੇ ਇਲੈਕਸ਼ਨ ਦੇ ਵਿੱਚ ਕੁਝ ਘੱਟ ਗਏ ਸੀ ਪੰਜ ਪਰਸੈਂਟੇਜ, ਸਾਡੀ ਜੋ ਟਾਰਗੇਟ ਸੀ ਸੱਤਰ ਪਰਸੈਂਟੇਜ ਤੋਂ। ਤਾਂ ਇਸ ਵਾਰ ਸਾਡੀ ਕੋਸ਼ਿਸ਼ ਹੈ ਉਹ ਪੰਜ ਪਰਸੈਂਟੇਜ ਮੇਕਅਪ ਕਰਕੇ ਸੱਤਰ ਤੋਂ ਵੱਧ ਜਿੰਨੇ ਵੀ ਹੈ ਮੈਕਸੀਮਮ ਉੱਨੀ ਪਰਸੈਂਟੇਜ ਅਚੀਵ ਕੀਤੀ ਜਾਵੇ। ਉਹਦੇ ਲਈ ਲੋਕਾਂ ਨੂੰ ਅਸੀਂ ਪੋਲਿੰਗ ਸਟੇਸ਼ਨ 'ਤੇ ਕਾਫੀ ਫੈਸਿਲਿਟੀਜ਼ ਪ੍ਰੋਵਾਈਡ ਕਰ ਰਹੇ ਹਾਂ। ਮਾਡਲ ਪੋਲਿੰਗ ਸਟੇਸ਼ਨ ਇਸ ਵਾਰ ਨੰਬਰ ਇੰਕਰੀਜ਼ ਕੀਤਾ ਹੈ। ਤਾਂ ਉਸ ਤੋਂ ਇਲਾਵਾ ਕਾਫੀ ਪਿੰਕ ਪੋਲਿੰਗ ਸਟੇਸ਼ਨਸ, ਯੂਥ ਦੇ ਲਈ polling stations separate, P W D manage polling station, ਇਸ ਤਰ੍ਹਾਂ ਦੀ ਕਾਫੀ ਨਈ ਇਨੀਸ਼ੀਏਟਿਵ ਹੈ ਸਾਡੇ ਵੱਲੋਂ ਕੀਤੀ ਜਾ ਰਹੀ। ਉਸ ਤੋਂ ਇਲਾਵਾ ਸਾਡੀ ਜੋ ਸਵੀਪ ਐਕਟੀਵਿਟੀਜ਼ ਹੈ, ਲੋਕਾਂ ਨੂੰ ਵੋਟ VOTING ਬਾਰੇ ਜਾਗਰੂਕ ਕਰਨ ਦੇ ਲਈ, ਇਹ ਈ ਵੀ ਐਮ ਬਾਰੇ ਜਾਗਰੂਕ ਕਰਨ ਦੇ ਲਈ, ਉਹ ਸਾਡੀ ਸਾਰੇ ਐਕਟੀਵਿਟੀਜ਼ ਡਿਸਟ੍ਰਿਕਟ ਇਲੈਕਸ਼ਨ ਆਫਿਸਰ ਦੇ ਥੱਲੇ ਬੂਥ ਲੈਵਲ ਤੱਕ ਅਸੀਂ ਕਰ ਕਰ ਰਹੇ, ਤਾਂ ਕਿ ਲੋਕਾਂ ਨੂੰ ਪਤਾ ਚੱਲੇ ਕਿ ਕੀ ਹੈ, ਕੀ ਕੀ ਫੈਸਿਲਿਟੀਜ਼ ਪੋਲਿੰਗ ਸਟੇਸ਼ਨ 'ਤੇ ਅਵੇਲੇਬਲ ਹੈ। ਅਤੇ ਉਸ ਤੋਂ ਇਲਾਵਾ VOTING ਦੀ ਮਹੱਤਤਾ ਬਾਰੇ ਵੀ ਲੋਕਾਂ ਨੂੰ ਜਾਗਰੂਕ ਕੀਤੀ ਜਾ ਰਹੀ ਹੈ, ਤਾਂ ਕਿ ਸਾਡੀ VOTING ਪਰਸੈਂਟੇਜ ਇਸ ਵਾਰ, ਸਾਡੀ ਨਾਅਰਾ ਹੈ ਸੱਤ ਇਸ ਵਾਰ ਸੱਤਰ ਪਾਰ, ਉਹਨੂੰ ਅਚੀਵ ਕੀਤੀ ਜਾਵੇ।
ਜੀ। ਸਰ, ਕਈ ਵੋਟਰ ਫਸਟ ਟਾਈਮ ਵੋਟਰ ਹੁੰਦੇ ਨੇ, ਨਵੇਂ ਨੌਜਵਾਨ, ਤਾਂ ਉਹਨਾਂ ਦੇ ਲਈ ਤੁਹਾਡੇ ਵੱਲੋਂ ਇਸ ਵਾਰ ਕੀ ਰੱਖਿਆ ਗਿਆ ਜਿਹੜੇ ਇਸ ਲੋਕ ਸਭਾ?
ਨਵੀਂ ਵੋਟਰਸ ਨੂੰ ਐਨਰੋਲ ਕਰਨ ਦੇ ਲਈ ਸਾਡੇ ਵੱਲੋਂ ਕਾਫੀ ਕੋਸ਼ਿਸ਼ ਕੀਤੀ ਸੀ। ਸਾਡੀ ਜੋ ਟਾਰਗੇਟ ਬਹੁਤ, ਕਿਉਂਕਿ ਸਾਡੀ ਜੋ ਆਲਰੇਡੀ ਅਠਾਰਾਂ ਟੂ ਉੱਨੀ ਵਾਲੀ ਏਜ ਗਰੁੱਪ ਹੈ, ਉਹਦੇ ਵਿੱਚ ਵੋਟਰਸ ਬਹੁਤ ਘੱਟ ਸੀਗਾ। ਜਿੰਨੀ ਚਾਰ ਪਰਸੈਂਟੇਜ ਦਾ ਸਾਡੀ ਟਾਰਗੇਟ ਸੀ, ਚਾਰ ਪਰਸੈਂਟੇਜ ਹੋਣਾ ਚਾਹੀਦਾ ਐਜ਼ ਪਰ ਪੋਪੂਲੇਸ਼ਨ, ਤੋ ਅਪਰੋਕਸੀਮੇਟਲੀ ਦੋ ਪਰਸੈਂਟ ਦੇ ਆਸ-ਪਾਸ ਹੀ ਸੀ। ਇਸ ਵਾਰ ਅਸੀਂ ਕਾਫੀ ਕੋਸ਼ਿਸ਼ ਕਰਕੇ ਉਹ ਅਪਰੋਕਸੀਮੇਟਲੀ ਤਿੰਨ ਪਰਸੈਂਟ ਦੇ ਆਸ-ਪਾਸ ਆਲਰੇਡੀ ਆ ਚੁੱਕੇ ਹੈ। ਅਤੇ ਉਸ ਤੋਂ ਬਾਅਦ ਫਿਰ ਜਦੋਂ ਵੋਟਰ ਲਿਸਟ ਦੇ ਵਿੱਚ ਆਏਗਾ, ਉਹਨਾਂ ਨੂੰ VOTING ਕਰਨ ਦੇ ਲਈ ਅਸੀਂ ਸਾਡੇ ਜੋ ਸਟੇਟ ਆਈਕੋਨਸ ਵਗੈਰਾ ਹੈ, ਅਸੀਂ ਮਿਸਟਰ ਸ਼ੁਭਮਨ ਗਿੱਲ ਹੈ, ਫੇਮਸ ਕ੍ਰਿਕਟਰ, ਉਹਨਾਂ ਨੂੰ ਲਗਾਇਆ ਹੈ ਐਸ ਸਟੇਟ ਸਵੀਪ ਆਈਕਨ। ਉਸ ਤੋਂ ਇਲਾਵਾ ਤਰਸੇਮ ਜੱਸੜ ਹੈ ਜੋ ਸਿੰਗਰ ਹੈ, ਤਾਂ ਉਹਨਾਂ ਦੋਨਾਂ ਨੂੰ ਅਸੀਂ ਐਨਗੇਜ ਕਰਕੇ ਉਹਨਾਂ ਦੀ ਕ੍ਰੀਏਟਿਵ ਬਣਾ ਰਹੇ ਹਾਂ social media, electronic media, print media ਤਿੰਨੋਂ 'ਤੇ ਅਸੀਂ ਉਹਨਾਂ ਦੀ ਜੋ ਪਬਲਿਸਿਟੀ ਹੈ ਉਹ ਕਰ ਰਹੇ ਤਾਂ ਕਿ ਲੋਕਾਂ ਨੂੰ ਥੋੜ੍ਹਾ ਜਿਹਾ ਇੰਸਪਾਇਰ ਕਰਕੇ ਉਹ VOTING ਦੇ ਲਈ ਆ ਜਾਏ।
ਜੀ। ਸੋਸ਼ਲ ਮੀਡੀਆ 'ਤੇ ਵੀ ਕਾਫੀ ਯੂਥ ਕਨੈਕਟਡ ਹੈ ਜੀ, ਉਹਦੇ 'ਤੇ ਸੋਸ਼ਲ ਮੀਡੀਆ ਦੇ ਰਾਹੀਂ ਅ, ਜਿਹੜਾ ਪ੍ਰਚਾਰ ਵੀ ਵਧੀਆ ਹੁੰਦਾ ਹੈ ਅਤੇ ਇਨਫੋਰਮੇਸ਼ਨ ਜ਼ਿਆਦਾ ਫੈਲਦੀ ਵੀ ਹੈ, ਸਪਰੈਡ ਕਰਦੀ ਹੈ। ਸੋਸ਼ਲ ਮੀਡੀਆ ਨੂੰ ਤੁਸੀਂ ਕਿਸ ਤਰ੍ਹਾਂ ਯੂਜ਼ ਦੇ ਵਿੱਚ ਲੈ ਕੇ ਆ ਰਹੇ ਹੋ?
ਸੋਸ਼ਲ ਮੀਡੀਆ ਸਾਡੀ ਜੋ ਫੇਸਬੁੱਕ ਹੈ, ਇੰਸਟਾਗ੍ਰਾਮ ਵੀ ਹੈ ਅਤੇ ਟਵਿੱਟਰ ਐਕਸ 'ਤੇ ਵੀ ਅਸੀਂ ਐਕਟਿਵ ਹੈ, ਸਾਡੀ ਅਕਾਊਂਟ ਹੈ ਅਤੇ ਉਹਦੇ ਵਿੱਚ ਸਾਡੀ ਕ੍ਰੀਏਟਿਵਸ ਜੋ ਹੈ ਵੱਖਰੇ ਵੱਖਰੇ ਟਾਈਪ ਦੇ ਕ੍ਰੀਏਟਿਵ ਹੁੰਦੇ ਹੈ। ਕੁਛ ਵੀਡੀਓਜ਼ ਹੁੰਦੇ ਹੈ, ਕੁਛ ਵੈਸੇ ਵੀ ਪੋਸਟ ਵਗੈਰਾ ਹੁੰਦੇ ਹੈ, ਕੁਛ ਜੋ ਐਕਟੀਵਿਟੀਜ਼ ਡਿਸਟ੍ਰਿਕਟ ਲੈਵਲ 'ਤੇ ਚੱਲ ਰਹੇ ਉਹ ਵੀ ਪੋਸਟ ਕਰਦੇ ਹੈ, ਕੁਛ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਵੱਲੋਂ ਵੀ ਪੋਸਟਿੰਗ ਪੋਸਟ ਆ ਜਾਂਦੀ ਹੈ, ਉਹ ਅਸੀਂ ਰੀਪੋਸਟ ਕਰਦੇ ਹੈ। ਅਤੇ ਇਸ ਕਰਕੇ ਕਾਫੀ ਲੋਕਾਂ ਨੂੰ ਅਸੀਂ ਐਨਗੇਜ ਕੀਤਾ ਹੈ ਉਹਦੇ ਵਿੱਚ। ਅਤੇ ਸਾਡੀ ਜੋ ਰੈਂਕਿੰਗ ਆਈ ਸੀ ਟੋਟਲ ਪੂਰੇ ਕੰਟਰੀ ਦੇ ਵਿੱਚ ਅਸੀਂ ਸੈਕਿੰਡ ਨੰਬਰ 'ਤੇ ਹੈ ਹੁਣ, ਤਾਂ ਅਸੀਂ ਕੋਸ਼ਿਸ਼ ਕਰ ਰਹੇ ਕਿ ਫਸਟ ਨੰਬਰ 'ਤੇ ਆ ਜਾਏ।
ਜੀ ਜੀ ਔਰ ਸਰ, ਇਹਦੇ ਨਾਲ ਹੀ ਕੈਂਡੀਡੇਟ ਹੈ ਜਿਹੜਾ ਉਮੀਦਵਾਰ ਹੈ ਕਿਸੇ ਵੀ ਪਾਰਟੀ ਤੋਂ ਉਹ ਕੰਟੈਸਟ ਕਰ ਰਿਹਾ, ਤਾਂ ਉਹਦੇ ਲਈ ਕੀ ਨਿਯਮ ਰੱਖੇ ਗਏ ਨੇ, ਉਹ ਉਹਨਾਂ ਦੀ ਪਾਲਣਾ ਕਿਸ ਤਰ੍ਹਾਂ?
ਦੇਖੋ, ਇਲੈਕਸ਼ਨ ਕਮਿਸ਼ਨ ਆਫ ਇੰਡੀਆ the guidelines coffee detail ਹੈ।
ਹੂੰ
ਉਹਦੇ ਵਿੱਚ model code of conduct the guidelines ਹੁੰਦਾ ਹੈ ਜੋ ਪੋਲੀਟੀਕਲ ਪਾਰਟੀਆਂ ਦੇ ਲਈ ਵੀ ਹੈ, ਬਾਕੀ ਪੋਲਿੰਗ ਸਟਾਫ ਔਰ ਗਵਰਨਮੈਂਟ ਸਟਾਫ ਦੇ ਲਈ ਵੀ ਹੈ, ਰੂਲਿੰਗ ਗਵਰਨਮੈਂਟ ਦੇ ਲਈ ਵੀ ਹੈ। ਤੋ ਉਹਦੇ ਵਿੱਚ ਜੋ ਉਹਨਾਂ ਦੀ ਪਾਲਣਾ ਕਰਨਾ ਕੰਮ ਪੋਲੀਟੀਕਲ ਪਾਰਟੀਆਂ ਦੇ ਲਈ ਬਹੁਤ ਅਹਿਮ ਹੈ। ਕੋਈ ਵੀ ਉਹਦੀ ਵਾਇਲੇਸ਼ਨ ਕਰਦਾ ਹੈ ਫਿਰ ਕਮਿਸ਼ਨ ਸੀਰੀਅਸ ਨੋਟਿਸ ਲੈਂਦਾ ਅਤੇ ਅਸੀਂ ਕਾਰਵਾਈ ਕਰਦੇ। ਉਹਨੂੰ ਪਾਲਣਾ ਦੇ ਲਈ ਵੀ ਕਮਿਸ਼ਨ ਕਾਫੀ ਮੋਨੀਟਰਿੰਗ ਸੋਫਟਵੇਅਰ ਵੀ ਬਣਾਇਆ ਹੈ, ਸੀ ਵਿਜਿਲ ਵਗੈਰਾ ਹੈ। ਲੋਕਾਂ ਨੂੰ ਕੋਈ ਵੀ model code of conduct the violation ਹੁੰਦਾ ਤਾਂ ਨਾਲ ਦੀ ਨਾਲ ਫੋਟੋ ਜਾਂ ਵੀਡੀਓ ਖਿੱਚ ਕੇ ਉਹਦੇ ਸੌ ਮਿੰਟ ਦੇ ਅੰਦਰ ਅੰਦਰ ਕਾਰਵਾਈ ਹੁੰਦਾ।
ਤਾਂ ਉੱਤੇ ਕਾਰਵਾਈ ਹੋਈ।
ਤੋ ਸਾਡੀ ਫਲਾਈਂਗ ਸਕੁਐਡ ਟੀਮਸ ਹੈ, ਉਹ ਮੌਕੇ 'ਤੇ ਜਾ ਕੇ ਉਹਨਾਂ ਦੀ ਵਾਇਲੇਸ਼ਨ ਜੋ ਵੀ ਹੈ ਉਹਦੇ ਵਿੱਚ ਕਾਰਵਾਈ ਕਰਦੇ ਹੈ।
ਇੱਕ ਖਰਚੇ ਨੂੰ ਸਰ ਬੜਾ ਹਰ ਵਾਰ ਕਿਹਾ ਜਾਂਦਾ ਹੈ ਕਿ ਜਿਹੜਾ ਚੋਣ ਖਰਚਾ ਉਹ ਲਿਮਿਟਸ ਦੇ ਵਿੱਚ ਹੋਣਾ ਚਾਹੀਦਾ ਹੈ, ਘੱਟ ਕਿਉਂ ਨਹੀਂ ਹੋ ਰਿਹਾ? ਲਗਾਤਾਰ ਇਹ ਕੋਸ਼ਿਸ਼ਾਂ ਹੁੰਦੀਆਂ ਨੇ, ਪ੍ਰਚਾਰ ਵੀ ਬਹੁਤ ਸਾਰਾ ਕੀਤਾ ਜਾ ਰਿਹਾ, ਇਹਦੇ ਲਈ ਤੁਸੀਂ ਇਹਨੂੰ ਕਿਵੇਂ ਦੇਖਦੇ ਹੋ ਜੀ?
ਚੋਣ ਖਰਚਾ ਦਾ ਮੋਨੀਟਰਿੰਗ ਅਸੀਂ ਸਾਡੇ ਵੱਲੋਂ ਕਾਫੀ ਗਾਈਡਲਾਈਨਸ ਹੈ ਉਹਦੇ ਵਿੱਚ ਐਕਸਪੈਂਡੀਚਰ ਮੋਨੀਟਰਿੰਗ ਵਾਸਤੇ। ਸਾਡੀ ਜੋ ਲਿਮਿਟ ਹੈ ਇਸ ਵਾਰ ਲੋਕ ਸਭਾ ਦੇ ਲਈ ਨਾਈਨਟੀ ਫਾਈਵ ਲੱਖ ਹੈ ਅਤੇ ਪਰ ਉਹਦੀ ਮੋਨੀਟਰਿੰਗ ਕਿਸ ਤਰ੍ਹਾਂ ਕਰਨੀ ਹੈ, ਲਾਈਕ ਸਾਡੇ ਕੋਲ ਅਸਿਸਟੈਂਟ ਐਕਸਪੈਂਡੀਚਰ ਆਬਜ਼ਰਵਰਸ ਹੁੰਦੇ ਹੈ ਅਤੇ ਐਕਸਪੈਂਡੀਚਰ ਮੋਨੀਟਰਿੰਗ ਟੀਮ ਹੁੰਦਾ ਹੈ ਅਤੇ ਉਹਨਾਂ ਨੂੰ ਸਖਤ ਤਰੀਕੇ ਨਾਲ ਮੋਨੀਟਰ ਕੀਤੀ ਜਾਂਦੀ ਹੈ। ਵੀਡੀਓ ਸਰਵੇਲੈਂਸ ਟੀਮ ਹੁੰਦੀ ਹੈ, ਕੋਈ ਵੀ ਕਿਸੇ ਨੂੰ ਵੀ ਡਾਊਟ ਹੁੰਦਾ ਹੈ ਕਿ ਇੱਕ ਕੈਂਡੀਡੇਟ ਵੱਧ ਖਰਚਾ ਕਰ ਰਹੇ, ਤਾਂ ਉਹਦੀ ਵੀਡੀਓ ਰਿਕਾਰਡਿੰਗ ਅਸੀਂ ਕਰਦੇ ਤੇ ਉਸ ਤੋਂ ਬਾਅਦ ਸਾਰੇ ਐਨਾਲਾਈਜ਼ ਕਰਦੇ, ਫਿਰ ਉਹਨਾਂ ਦੀ ਐਕਸਪੈਂਡੀਚਰ ਦੇ ਵਿੱਚ ਅਸੀਂ ਇੱਥੇ ਪਾਉਂਦੇ ਹੈ। ਤਾਂ ਇਨ ਕੇਸ ਕੋਈ ਉਹ ਲਿਮਿਟ ਕ੍ਰੋਸ ਕਰਤਾ ਹੈ ਤਾਂ ਉਹ ਕੈਂਡੀਡੇਟ ਨੈਚੁਰਲੀ ਕੋਈ ਡਿਸਕੁਆਲੀਫਾਈ ਹੋ ਜਾਏਗਾ। ਇਲੈਕਸ਼ਨ ਕਮਿਸ਼ਨ ਦੀ ਇਸ ਤਰ੍ਹਾਂ ਦੀ ਸਟ੍ਰਿਕਟ ਹਦਾਇਤਾਂ ਹਨ।
ਸਰ, ਇੱਕ ਇਹ ਵੀ ਹੈ ਕਿ ਬਹੁਤ ਸਾਰੇ ਕੈਂਡੀਡੇਟਸ ਤੇ ਪਰਚੇ ਹੁੰਦੇ ਨੇ, ਐਫ ਆਈ ਆਰਸ ਹੁੰਦੀਆਂ ਨੇ। ਇਹ ਕਿਸ ਤਰ੍ਹਾਂ ਦੀ ਉਹ ਧਾਰਾਵਾਂ ਦੇ ਤਹਿਤ ਹੁੰਦਾ ਜਾਂ ਉਹ ਇਲੈਕਸ਼ਨ ਲੜ ਸਕਦਾ ਜਾਂ ਉਹਦੇ ਲਈ ਕੁਝ ਜਿਹੜੀਆਂ ਸ਼ਰਤਾਂ ਹੁੰਦੀਆਂ ਨੇ ਉਸ ਉਮੀਦਵਾਰ ਦੇ ਲਈ?
ਦੇਖੋ, ਉਮੀਦਵਾਰ ਦੇ ਲਈ ਅਸੀਂ ਇੱਕ ਹੈਂਡਬੁੱਕ ਆਫ ਟੂ ਕੈਂਡੀਡੇਟਸ ਹੈ ਸਾਡੇ ਕੋਲ। ਉਹ ਅਸੀਂ ਸਾਰੇ ਕੈਂਡੀਡੇਟਸ ਨੂੰ ਜਦੋਂ ਉਹਨਾਂ ਦੀ ਨੋਮੀਨੇਸ਼ਨ ਹੋ ਜਾਂਦੀ ਹੈ ਤਾਂ ਇੱਕ ਕਾਪੀ ਉਹਨਾਂ ਨੂੰ ਦੇ ਦਿੰਦੇ ਹੈ। ਉਹਦੇ ਵਿੱਚ ਸਾਰੀ ਚੀਜ਼ ਲਿਖਾ ਹੁਆ ਹੈ ਕਿ ਕਿਸ ਤਰ੍ਹਾਂ ਉਹ ਕਰ ਸਕਦੇ ਹੈ, ਕੋਈ ਵਾਇਲੇਸ਼ਨ ਹੁੰਦੀ ਹੈ ਤਾਂ ਉਹਨਾਂ ਦੇ ਖਿਲਾਫ ਕੀ ਕਾਰਵਾਈ ਹੋਗੀ, ਐਕਸਪੈਂਡੀਚਰ ਦੇ ਵਿੱਚ ਕਿਸ ਤਰ੍ਹਾਂ ਮੇਨਟੇਨ ਕਰਨੀ ਹੈ, ਰਜਿਸਟਰ ਕਿਸ ਤਰ੍ਹਾਂ ਮੇਨਟੇਨ ਕਰਨੀ ਹੈ, ਬੈਂਕ ਅਕਾਊਂਟ ਕਿਸ ਤਰ੍ਹਾਂ ਮੇਨਟੇਨ ਕਰਨੀ ਹੈ। ਅਤੇ ਕੋਈ ਵੀ ਉਹਨਾਂ ਨੂੰ ਡਾਊਟ ਹੈ ਤੋ ਵੀ ਅਸੀਂ ਨਾਲ ਦੀ ਨਾਲ ਕਲੀਅਰ ਕਰ ਦਿੰਦੇ। ਉਹਨਾਂ ਦੇ ਨਾਲ ਮੀਟਿੰਗ ਹੁੰਦੇ ਹੈ, ਉਹਨਾਂ ਨੂੰ ਸਾਰੀ ਚੀਜ਼ ਐਕਸਪਲੇਨ ਕਰਦੇ ਹੈ। ਤੇ ਕਦੇ ਕੋਈ ਕਿਸੇ ਨੂੰ ਵੀ ਡਾਊਟ ਹੈ ਤਾਂ ਉਹ ਸਿੱਧਾ ਡਿਸਟ੍ਰਿਕਟ ਇਲੈਕਸ਼ਨ ਆਫਿਸਰ ਨੂੰ ਜਾਂ ਆਪਣੇ ਰਿਟਰਨਿੰਗ ਆਫਿਸਰ ਨੂੰ ਜਾਂ ਫਿਰ ਲਾਸਟ ਸੀ ਈ ਓ ਆਫਿਸ ਨੂੰ, ਈਵਨ ਇਲੈਕਸ਼ਨ ਕਮਿਸ਼ਨ ਨੂੰ ਵੀ ਉਹ ਕਦੇ ਵੀ ਅਪਰੋਚ ਕਰ ਸਕਦੇ ਹੈ।
ਸਰ, ਇਹਦੇ ਨਾਲ ਪੋਸਟਲ ਜਿਹੜੀਆਂ ਵੋਟਸ ਹੁੰਦੀਆਂ ਨੇ, ਜਿਹੜੇ ਮੁਲਾਜ਼ਮ ਨੇ ਜਾਂ ਦੂਰ ਨੇ, ਕਿਸੇ ਹੋਰ ਮਹਿਕਮੇ ਦੇ ਵਿੱਚ ਉਹ ਆਪਣਾ ਸਰਵਿਸ ਕਰ ਰਹੇ ਨੇ, ਬੂਥ ਤੇ ਨਹੀਂ ਹੈਗੇ ਉਹ ਜਿੱਥੇ VOTING booth ਤੇ, ਪੋਲਿੰਗ ਬੂਥ ਤੇ, ਤਾਂ ਉਹ ਕਈ ਵਾਰੀ ਉੱਥੇ ਮੰਨਿਆ ਜਾਂਦਾ ਕਿ ਯਾਰ ਸਾਡੀ ਵੋਟ ਦੀ ਕੀ ਅਹਿਮੀਅਤ ਆ, ਦੋ ਚਾਰ ਘੱਟ ਜਾਣੀ ਹੈ ਤਾਂ, ਪਰ ਉਹਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ ਔਰ ਉਹਨਾਂ ਦੇ ਲਈ ਕੀ ਅਰੇਂਜਮੈਂਟਸ ਹੈਗੇ ਨੇ?
ਦੇਖੋ, ਪੋਲਿੰਗ ਸਟਾਫ ਨੂੰ ਵੋਟ ਕਰਨ ਦੀ ਪ੍ਰੋਵੀਜ਼ਨ ਕਰਵਾਉਣਾ, ਉਹਨਾਂ ਨੂੰ ਫੈਸਿਲਿਟੇਟ ਕਰਨਾ ਸਾਡੇ ਲਈ ਬਹੁਤ ਅਹਿਮ ਹੈ, ਕਿਉਂਕਿ ਸਾਡੇ ਕੋਲ ਅਪਰੋਕਸੀਮੇਟਲੀ ਇੱਕ ਲੱਖ ਪੱਚੀ ਹਜ਼ਾਰ ਦੇ ਆਸ-ਪਾਸ ਪੋਲਿੰਗ ਸਟਾਫ ਅਸੀਂ ਇਸ ਇਲੈਕਸ਼ਨ ਦੇ ਵਿੱਚ ਯੂਜ਼ ਕਰਾਂਗੇ। ਉਸ ਤੋਂ ਇਲਾਵਾ ਸਿਕਿਉਰਿਟੀ ਸਟਾਫ ਦੀ ਵੀ ਪਚੱਤਰ ਲੱਖ ਦੇ ਆਸ-ਪਾਸ, ਸੋਰੀ, ਪਚੱਤਰ ਹਜ਼ਾਰ ਦੇ ਆਸ-ਪਾਸ ਅਸੀਂ ਇਸ ਵਾਰ ਯੂਜ਼ ਕਰਾਂਗੇ। ਤਾਂ ਕਾਫੀ ਹੈ, ਮਤਲਬ ਦੋ ਲੱਖ, ਦੋ ਢਾਈ ਢਾਈ ਲੱਖ ਦੇ ਆਸ-ਪਾਸ ਸਟਾਫ ਹੋਣਗੇ ਜੋ ਜਿਨ੍ਹਾਂ ਦੀ VOTING effect ਹੋਣਗੇ। ਤੋ ਇਸ ਕਰਕੇ ਉਹਨਾਂ ਨੂੰ ਇੱਕ ਈ ਡੀ ਸੀ ਦਾ ਪ੍ਰੋਵੀਜ਼ਨ ਕੀਤਾ ਇਸ ਵਾਰ ਕਿ ਇਲੈਕਸ਼ਨ ਡਿਊਟੀ ਸਰਟੀਫਿਕੇਟ ਕਹਿੰਦੇ। ਇਨ ਕੇਸ ਉਹ ਸੇਮ ਪਾਰਲੀਮੈਂਟਰੀ ਕਨਸਟੀਟੂਐਂਸੀ ਦੇ ਵਿੱਚ ਹੀ ਕੰਮ ਕਰ ਰਿਹਾ ਤਾਂ ਕਿੱਥੇ ਵੀ ਕਿਸੇ ਵੀ ਪੋਲਿੰਗ ਸਟੇਸ਼ਨ ਦੇ ਉੱਤੇ ਉਹ ਵੋਟ ਡਾਲ ਸਕਦਾ ਹੈ। ਉਸ ਤੋਂ ਇਲਾਵਾ ਹੋਰ ਕੋਈ ਕਿੱਥੇ ਜਾਣਾ ਹੈ ਉਹਨਾਂ ਨੇ, ਦੂਸਰੀ ਪਾਰਲੀਮੈਂਟਰੀ ਕਨਸਟੀਟੂਐਂਸੀ ਵਿੱਚ ਡਿਊਟੀ ਹੈ, ਤਾਂ ਉਹਨਾਂ ਨੂੰ ਪੋਸਟਲ ਬੈਲਟ ਦਾ ਪ੍ਰਾਵਧਾਨ ਹੈ। ਪੋਸਟਲ ਬੈਲਟ ਵਾਸਤੇ ਉਹਨਾਂ ਨੂੰ ਬਾਰਾਂ ਫਾਰਮ ਬਾਰਾਂ ਡੀ ਭਰ ਕੇ ਦੇ ਸਕਦੇ ਹੈ। ਪੋਸਟਲ ਦਿੱਤਾ ਜਾਵੇ, ਬੈਲਟ ਦਿੱਤਾ ਜਾਵੇਗਾ, ਫਿਰ ਉਹਦੇ ਵਿੱਚ ਉਹ ਵੋਟ ਕਿੱਥੇ ਵੀ ਵੋਟਰ ਫੈਸਿਲਿਟੇਸ਼ਨ ਬੂਥ 'ਤੇ ਜਾ ਕੇ ਕਰ ਸਕਦਾ ਹੈ ਜਾਂ ਉਹ ਰਜਿਸਟਰਡ ਪੋਸਟ ਰਾਹੀਂ ਰਿਟਰਨਿੰਗ ਆਫਿਸਰ ਨੂੰ ਵਾਪਸ ਭੇਜ ਸਕਦਾ ਹੈ।
ਜੇ ਸਰ ਰਿਜ਼ਲਟ ਦਾ ਅੰਕੜਾ ਜਿਹੜਾ ਉਹ ਪੰਜਾਹ ਜਾਂ ਸੌ ਵੋਟ ਤੇ ਖੜਦਾ, ਮੈਨੂੰ ਲੱਗਦਾ ਉੱਥੇ ਪੋਸਟਲ ਬੈਲਟ ਦੀ ਜੋ ਪੋਸਟਲ ਵੋਟਸ ਆ ਉਹਦੀ ਬਹੁਤ ਅਹਿਮੀਅਤ ਹੋ ਜਾਂਦੀ ਹੈ ਜੀ।
ਹਾਂ, ਉਹ ਡਿਸੀਸਿਵ ਹੈ, ਹੋ ਜਾਂਦੀ ਹੈ। ਪੋਸਟਲ ਬੈਲਟ ਜੋ ਪੋਲਿੰਗ ਸਟਾਫ ਦਾ ਵੀ ਹੈ, ਉਸ ਤੋਂ ਇਲਾਵਾ ਕੁਝ ਸਰਵਿਸ ਵੋਟਰਸ ਦੇ ਲਈ ਵੀ ਅਸੀਂ electronically transmitted postal ballot system ਬਣਾਇਆ ਹੈ ਤਾਂ ਕਿ ਉਹਦੀ ਕੋਈ ਡਿਲੇ ਨਾ ਆ ਜਾਏ, ਤੋ ਉਹ ਜਲਦੀ ਸਾਡੇ ਕੋਲ ਆ ਜਾਂਦੀ ਹੈ। ਉਸ ਤੋਂ ਬਾਅਦ ਅਸੀਂ ਇੱਕ ਸੈਪਰੇਟ ਪੋਸਟਲ ਬੈਲਟ ਕਾਊਂਟਿੰਗ ਕਰਨ ਦੇ ਲਈ ਵੀ ਪੂਰਾ ਫੈਸਿਲਿਟੀਜ਼ ਅਸੀਂ ਮਤਲਬ ਪ੍ਰਾਵਧਾਨ ਅਸੀਂ ਕਰਦੇ ਹਾਂ, ਤਾਂ ਕਿ ਇਹ ਨੰਬਰ ਕਾਫੀ ਅਹਿਮ ਹੋ ਜਾਂਦੀ ਹੈ।
ਆਖਰੀ ਸਵਾਲ ਮੇਰਾ ਸਰ ਇਹ ਹੈ ਕਿ ਨੋਟਾ ਨੂੰ ਲੈ ਕੇ ਬਹੁਤ ਸਾਰਿਆਂ ਦੇ ਮਨਾਂ 'ਚ ਸਵਾਲ ਹੈ, ਬਹੁਤ ਸਾਰੇ ਲੋਕ ਕਹਿੰਦੇ ਵੀ ਹੈ ਕਿ ਜਿਹੜਾ ਇਹ ਕੰਸੀਡਰ ਨਹੀਂ ਹੋਣਾ, ਹੈ ਨਾ, ਤੇ ਉਹਦੀ ਗਿਣਤੀ ਵੀ ਨਿਕਲਦੀ ਹੈ। ਪਿਛਲੀਆਂ ਜੋ ਵੋਟਾਂ ਹੋਈਆਂ ਵੋਟਾਂ ਹੋਈਆਂ ਨੇ ਤਾਂ ਉਹਨਾਂ ਦੇ ਵਿੱਚ ਉਹਦੇ ਵਿੱਚ ਵੋਟਾਂ ਪੋਸ ਹੋਈਆਂ ਨੇ, ਪੋਲ ਹੋਇਆ ਨੋਟਾ ਨੂੰ, ਤਾਂ ਨੋਟਾ ਦੇ ਬਾਰੇ ਜ਼ਰੂਰ ਜਾਣਕਾਰੀ ਸਾਂਝੀ ਕਰਿਓ।
ਦੇਖੋ, ਨੋਟਾ ਇਸ ਕਰਕੇ ਅਸੀਂ ਪ੍ਰੋਵੀਜ਼ਨ ਕੀਤੀ ਹੈ ਤਾਂ ਕਿ ਕਿਸੇ ਵੀ ਕੈਂਡੀਡੇਟ ਨੂੰ ਕੋਈ ਪਸੰਦ ਨਾ ਆਏ ਲੋਕਾਂ ਨੂੰ, ਤਾਂ ਉਹ ਆਪਣੇ none of the above option ਹੈ, ਨੋਟਾ ਕਹਿੰਦੇ ਹੈ, ਤਾਂ ਉਹਨਾਂ ਨੂੰ ਉਹਦੇ ਵਿੱਚ ਉਹ ਵੋਟ ਪਾ ਸਕਦਾ ਹੈ। ਅਤੇ ਇਹ ਨੋਰਮਲੀ ਲੋਕਾਂ ਨੂੰ ਇੱਕ ਐਡੀਸ਼ਨਲ ਫੈਸਿਲਿਟੀ ਹੈ ਕਿ ਕੈਂਡੀਡੇਟਸ ਨੂੰ ਰਿਜੈਕਟ ਕਰਨ ਦੇ ਲਈ। ਤੋ ਬਟ ਇਹੀ ਹੈ ਕਿ ਸਾਰਿਆਂ ਨੂੰ ਆ ਕੇ ਕਿਸੇ ਨਾ ਕਿਸੇ ਕਿਸੇ ਨੂੰ ਵੋਟ, ਕਿਸੇ ਕੈਂਡੀਡੇਟ ਨੂੰ ਵੋਟ ਕਰੋ, ਨਹੀਂ ਪਸੰਦ ਹੈ ਤੁਹਾਨੂੰ ਤਾਂ ਨੋਟਾ ਨੂੰ ਵੋਟ ਕਰੋ।
ਹੋਰ ਕੋਈ ਮੈਸੇਜ ਤੁਸੀਂ ਵੋਟਰਸ ਨੂੰ ਦੇਣਾ ਚਾਹੁੰਦੇ ਹੋ?
ਵੋਟਰਸ ਨੂੰ ਮੇਰੀ ਰਿਕੁਐਸਟ ਇਹੀ ਹੈ ਕਿ ਤੁਸੀਂ ਸਾਰੇ ਫਸਟ ਜੂਨ ਨੂੰ ਆ ਕੇ ਪੋਲਿੰਗ ਸਟੇਸ਼ਨ 'ਤੇ ਆ ਕੇ ਵੋਟ ਕਰੋ। ਅਸੀਂ ਕਾਫੀ ਫੈਸਿਲਿਟੀਜ਼ ਪੋਲਿੰਗ ਸਟੇਸ਼ਨ 'ਤੇ ਪ੍ਰੋਵਾਈਡ ਕਰ ਰਹੇ ਅਤੇ ਤੁਹਾਡੀ ਸਿਕਿਉਰਿਟੀ ਵਾਸਤੇ ਵੀ ਕਾਫੀ ਫੈਸਿਲਿਟੀਜ਼ ਅਸੀਂ ਇਸ ਵਾਰ ਕੀਤਾ ਹੈ। ਅਤੇ ਮੇਰੀ ਇਹੀ ਬੇਨਤੀ ਹੈ ਕਿ ਤੁਸੀਂ ਸਾਰੇ ਆ ਕੇ ਫਸਟ ਜੂਨ ਨੂੰ ਆਪਣੇ ਪੋਲਿੰਗ ਸਟੇਸ਼ਨ 'ਤੇ ਜਾ ਕੇ ਆਪਣੇ ਮਤਦਾਨ ਦਾ ਯੂਟੀਲਾਈਜ਼ ਕਰੋ ਔਰ ਸਾਡੀ ਜੋ ਇਸ ਵਾਰ ਦੀ ਨਾਅਰਾ ਹੈ, ਇਸ ਵਾਰ ਸੱਤਰ ਪਾਰ, ਉਹਨਾਂ ਨੂੰ ਸਕਸੈਸਫੁਲ ਬਣਾਉਣ ਦੇ ਲਈ ਤੁਹਾਡੀ ਸਾਡੀ ਕੋਸ਼ਿਸ਼।
ਪੰਜਾਬ ਨੂੰ ਨੰਬਰ ਵਨ ਬਣਾਉਣਾ ਹੈ।
ਜੀ ਜੀ ਬਿਲਕੁਲ, thank you.
ਜੀ ਜੀ, ਤਾਂ ਇੱਕ ਵਧੀਆ ਸੁਨੇਹਾ। ਇਸ ਦੇ ਨਾਲ ਹੀ ਜਿਹੜੀ ਮੁਲਾਕਾਤ ਹੈ, ਚੋਣ ਕਮਿਸ਼ਨ ਦੇ ਵੱਲੋਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਕਰ ਲਈਆਂ ਗਈਆਂ ਨੇ ਔਰ ਹੋਰ ਕੀ ਕੀ ਜਿਹੜੇ ਕਦਮ ਚੁੱਕੇ ਜਾ ਰਹੇ ਨੇ, ਕਿਸ ਤਰੀਕੇ ਦੇ ਨਾਲ ਚੋਣ ਕਮਿਸ਼ਨ ਆਪਣਾ ਜਿਹੜਾ ਕੰਮ ਕਰ ਰਿਹਾ, ਉਹਦੀ ਜਾਣਕਾਰੀ ਸਿਬਨ ਸੀ ਜੀ ਨੇ ਸਾਂਝੀ ਕੀਤੀ ਹੈ। ਇਹਦੇ ਨਾਲ ਹੀ ਜਿਹੜਾ ਵੋਟ ਪਾਉਣ ਦੇ ਲਈ ਜਾਣਾ, ਆਪਣੀ ਵੋਟ ਨੂੰ ਕਾਸਟ ਕਰਨ ਦੇ ਲਈ ਜਾਣਾ ਤੁਹਾਡੇ ਲਈ ਬਹੁਤ ਅਹਿਮ ਹੈ। ਜ਼ਰੂਰ ਅਸੀਂ ਵੀ ਆਪਣੇ ਚੈਨਲ ਦੇ ਵੱਲੋਂ, ਆਪਣੇ ਇਸ ਅਦਾਰੇ ਦੇ ਵੱਲੋਂ ਤੁਹਾਨੂੰ ਅਪੀਲ ਕਰਾਂਗੇ ਕਿ ਤੁਸੀਂ ਆਪਣਾ ਵੋਟ ਜ਼ਰੂਰ ਕਾਸਟ ਕਰੋ। ਆਪਣੀ ਤੁਹਾਡੀ ਚੁਆਇਸ ਹੋ ਸਕਦੀ ਹੈ, ਉਮੀਦਵਾਰ ਤੁਹਾਡੀ ਚੁਆਇਸ ਹੋ ਸਕਦੀ ਹੈ। ਨੋਟਾ, ਜਿਸ ਤਰ੍ਹਾਂ ਸਰ ਨੇ ਦੱਸਿਆ ਕਿ ਤੁਹਾਡੀ ਚੁਆਇਸ ਹੋ ਸਕਦੀ ਹੈ ਜੇ ਤੁਹਾਨੂੰ ਕੋਈ ਵੀ ਨਹੀਂ ਪਸੰਦ, ਪਰ ਆਪਣਾ ਵੋਟ ਜ਼ਰੂਰ ਪੋਲਿੰਗ ਸਟੇਸ਼ਨ ਤੇ ਭੁਗਤਾਉਣ ਜਾਓ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਸੁਰਿੰਦਰ, ਮੈਂ ਮਨਪ੍ਰੀਤ ਸਿੰਘ nirpakh post ਦੇ ਲਈ। ਧੰਨਵਾਦ।